ਦੋਸਤੋ, ਚੰਗੀ ਸੋਚ ਵਾਲੇ ਇਨਸਾਨ ਨੂੰ ਸਲਾਹੁਣਾ ਦਾ ਆਪਣਾ ਫਰਜ਼ ਬਣਦਾ ਹੈਗਾ। ਤੇ ਮੈਂ ਜਾ ਰਿਹਾ ਸੀਗਾ ਸੈਰ ਕਰਨ ਅੱਜ ਖੇਤ ਵੱਲ, ਤੇ ਆਹ ਇੱਕ ਕਿਸਾਨ ਹੈ, ਇਹਨੇ ਰਸਤਾ ਵੀ 22 ਫੁੱਟ ਛੱਡਿਆ ਹੋਇਆ ਹੈਗਾ ਤੇ ਨਾਲ ਆਪਦਾ ਵੀ ਫੁੱਟ ਫੁੱਟ ਜਗ੍ਹਾ ਛੱਡ ਕੇ ਤੇ ਪਪੂਲਰ ਦੇ ਦਰਖਤ ਲਾਏ ਹੋਏ ਨੇ। ਤੇ ਮੇਰੀ ਇਹਦੇ ਨਾਲ ਗੱਲਬਾਤ ਵੀ ਹੋਈ ਸੀ ਤੇ ਕਹਿੰਦੇ, ਬਾਈ ਜੀ ਦੇਖੋ ਵੀ ਹੁਣ ਜਦੋਂ ਕੋਈ ਆਪਣੇ ਵੱਡੇ ਸਾਧਨ ਲੰਘਦੇ ਆ, ਕੰਬਾਈਨ ਜਾਂ ਟਰੈਕਟਰ, ਤੋਂ ਬੜੇ ਆਸਾਨੀ ਨਾਲ ਲੰਘ ਜਾਂਦੇ ਹੈਗੇ ਆ। ਤੇ ਮੈਂ ਕਿਹਾ, ਬਾਈ ਯਾਰ, ਤੇਰੇ ਦਰਖਤ ਆ ਜਿਹੜੇ ਫਸਲ ਮਾਰਦੇ ਆ ਤੇਰੀ, ਤੇ 3-3, 4-4 ਫੁੱਟ ਤੇਰੀ ਫਸਲ ਦਾ ਕਿੰਨਾ ਨੁਕਸਾਨ ਹੁੰਦਾ। ਤੇ ਕਹਿੰਦੇ, ਬਾਈ ਜੀ, ਇੱਦਾਂ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਜਿੰਨਾ ਕੁ ਮੇਰਾ ਨੁਕਸਾਨ ਹੋਊਗਾ, ਉਦੋਂ ਪੰਜ ਚਾਰ ਗੁਣਾ ਇਹ ਮੈਨੂੰ ਦਰਖਤ ਆਮਦਨ ਦੇ ਕੇ ਜਾਣਗੇ ਪਪੂਲਰ ਦੇ। ਤੇ ਇਸ ਬਾਈ ਦੀ ਸੋਚ ਨੂੰ ਬੜਾ ਹੀ ਸਲਾਹੁਣਾ ਬਣਦਾ ਹੈਗਾ, ਸਲਿਊਟ ਬਣਦਾ ਹੈਗਾ। ਤੇ ਵਧੀਆ ਹੈਗੀ ਸੋਚ, ਤੇ ਆਪਾਂ ਨੂੰ ਸਾਰਿਆਂ ਨੂੰ ਹੀ ਇੱਦਾਂ ਰਸਤੇ ਛੱਡ ਕੇ ਤੇ ਚਲੋ ਨਾਲ ਦਰਖਤ ਲਗਾ ਦਿਓ। ਤੇ ਬਾਕੀ ਜਦੋਂ ਆਪਾਂ ਹਲ ਲਾਉਣੇ ਹੈਗੇ ਆ, ਫਿਰ ਉਹ ਪਹੀ ਵੱਢੀ ਵੀ ਨਹੀਂ ਜਾਂਦੀ ਹੈਗੀ, ਤੇ ਜਾਂ ਘੜਦੇ ਆ ਕਹੀ ਨਾਲ, ਤੇ ਉਹ ਰਸਤਾ ਵੱਢਿਆ ਨਹੀਂ ਜਾਂਦਾ। ਤੇ ਬਹੁਤ ਵਧੀਆ, ਨਾਲੇ ਆਮਦਨ ਹੋ ਜੂਗੀ, ਨਾਲੇ ਕਹਿੰਦੇ ਹੁੰਦੇ ਪੁੰਨ, ਨਾਲੇ ਫਲੀਆਂ, ਤੇ ਨਾਲੇ ਵਾਤਾਵਰਨ ਦੇ ਵਿੱਚ ਵੀ ਯੋਗਦਾਨ ਪੈਂਦਾ ਹੈਗਾ। ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਤੇ ਮੈਂ ਕਿਹਾ ਵੀ ਇਹ ਵੀਡੀਓ ਸ਼ੇਅਰ ਕਰਨਾ ਤੁਹਾਡੇ ਨਾਲ ਫਰਜ਼ ਬਣਦਾ ਹੈਗਾ, ਕਿਸੇ ਨੂੰ ਚੰਗੀ ਸੇਧ ਮਿਲਦੀ ਹੈਗੀ ਹੈ। ਤੇ ਸੋ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਪਲੀਜ਼ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।